ਖੜਾ ਜਾ ਸਕਦਾ। ਮੈਂ ਉੱਥੇ ਗਿਆ ਤਾਂ ਮੈਂ ਮਹਿਸੂਸ ਕੀਤਾ ਸੀ ਕਿ ਮੇਰੀ ਡਿਊਟੀ ਬਣਦੀ ਹੈ, ਮੈਂ ਉਹ ਡਿਊਟੀ ਨਿਭਾਉਣਾ ਹੈ। ਕੋਈ ਗੱਲ ਨਹੀਂ, ਅਸੀਂ ਬੈਠਾਂਗੇ, ਦੋਨੋਂ ਬੈਠ ਕੇ ਵਿਚਾਰ ਕਰਾਂਗੇ। ਜਿਸ ਤਰ੍ਹਾਂ ਦੀ ਵੀ ਲੜਾਈ ਹੈ, ਉਸ ਤਰ੍ਹਾਂ ਦੀ ਲੜਾਈ ਲੜਾਂਗੇ।
ਪਰ ਡੱਲੇਵਾਲ ਸਾਹਿਬ, ਕੀ ਲੱਗਦਾ, ਇੰਨਾ ਲੰਮਾ ਸਮਾਂ ਹੋ ਗਿਆ 328 ਸਰੂਪਾਂ ਨੂੰ ਲੈ ਕੇ ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈ?
ਦੇਖੋ, ਜੇ ਇਹ ਗੱਲ ਕਰਨੀ ਹੋਵੇ, ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਗੁਰੂ ਦਾ ਭੈ ਹੋਵੇ ਕਿਸੇ ਦੇ ਮਨ 'ਚ ਤੇ ਗੁਰੂ ਦਾ ਇੱਕ ਇੱਕ ਓੰਕਾਰ ਸ਼ਬਦ ਲਿਖਿਆ ਜਾਵੇ ਕਾਗਜ਼ ਤੇ, ਨਾਰਮਲ ਕਾਗਜ਼ ਤੇ ਵੀ, ਉਹ ਵੀ ਗੁਰਬਾਣੀ ਬਣ ਜਾਂਦੀ ਹੈ। ਉਹਦੇ ਪ੍ਰਤੀ ਵੀ ਸਾਡਾ ਨਤਮਸਤਕ ਹੋਣਾ ਬਣਦਾ ਹੈ। ਤੇ ਹੋ ਗਿਆ 328 ਸਰੂਪ ਹੀ ਗਾਇਬ ਹੋ ਗਏ। ਇਹਦਾ ਮਤਲਬ ਕੀ ਨਿਕਲਦਾ? ਉਹਨਾਂ ਲੋਕਾਂ ਦੇ ਅੰਦਰੋਂ ਗੁਰੂ ਦਾ ਡਰ ਖਤਮ ਹੋਇਆ ਹੋਇਆ। ਪਰ ਉਹ ਗੁਰੂ ਕਿਰਪਾ ਕਰਨਗੇ, ਸੰਗਤ ਤੇ ਕਿਰਪਾ ਕਰਨਗੇ, ਉਹਦਾ ਹਿਸਾਬ ਕਿਤਾਬ ਲੈਣ ਦੀ ਜੇ ਉਹ ਚਾਹਣਗੇ ਤਾਂ ਜ਼ਰੂਰ ਹਿੰਮਤ ਪੈਦਾ ਹੋਵੇਗੀ।
ਲੱਗਦਾ ਇਸ ਦੀ ਜਾਂਚ ਹੋਣੀ ਚਾਹੀਦੀ, ਜਲਦ ਤੋਂ ਜਲਦ ਪਤਾ ਲੱਗਣਾ ਚਾਹੀਦਾ ਕਿ
ਮੈਂ ਕਹਿੰਦਾ ਕਿਉਂ ਨਹੀਂ ਹੋਣੀ ਚਾਹੀਦੀ? ਸਾਡੇ ਜਗਤ ਜੋਤ ਗੁਰੂ ਨੇ, ਸਾਡੇ ਜੀਵਨ ਜੋਤ ਗੁਰੂ ਨੇ, ਕਿਉਂ ਨਹੀਂ ਹੋਣੀ ਚਾਹੀਦੀ? ਇਹ ਤਾਂ ਬੜੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ, ਅੱਜ ਨੂੰ ਹੋ ਜਾਣਾ ਚਾਹੀਦਾ ਇਹ ਸਾਰਾ ਕੁਝ। ਅਗਰ ਇਹ ਨਹੀਂ ਹੋਇਆ ਤਾਂ ਹੀ ਅੱਗੇ ਦੀ ਅੱਗੇ ਹੌਸਲੇ ਵਧੇ ਆ ਨਾ ਗੁਰੂ ਸਾਹਿਬ ਦਾ ਬੇਅਦਬੀ ਕਰਨ ਦੇ। ਅਗਰ ਉੱਥੇ ਹੀ ਰੋਕ ਲੱਗ ਜਾਂਦੀ, ਫੁੱਲ ਸਟਾਪ ਲੱਗ ਜਾਂਦਾ, ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਇੰਨੇ ਸਰੂਪਾਂ ਦੀ ਬੇਅਦਬੀ ਹੋ ਜਾਂਦੀ ਜਿੰਨੀ ਅੱਜ ਤੱਕ ਹੋ ਰਹੀ।
ਕਾਰਨ ਕੀ ਮੰਨਦੇ ਜੋ ਇੰਨਾ ਲੰਮਾ ਸਮਾਂ ਹੋ ਗਿਆ, ਕੌਣ ਇਸ ਦੇ ਪਿੱਛੇ ਲੋਕ ਨੇ ਜਿਹੜੇ?
ਦੇਖੋ, ਮੈਂ ਫਿਰ ਪਹਿਲਾਂ ਹੀ ਉਹੀ ਗੱਲ ਕਹੀ ਹੈ ਕਿ ਪੋਲਿਟਿਕਸ ਹੈ ਜਿਹੜੀ, ਰਾਜਨੀਤੀ ਕਰਨ ਵਾਲੇ ਲੋਕ ਨੇ ਜਿਹੜੇ, ਤੁਸੀਂ ਐਂ ਦੇਖੋ, ਕਦੇ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ, ਕਦੇ ਕਿਸੇ ਮੰਦਰ ਦੇ ਵਿੱਚ ਕਿਸੇ ਜਾਨਵਰ ਦਾ ਸਿਰ ਵੱਢ ਕੇ ਸੁੱਟ ਦਿੱਤਾ ਜਾਂਦਾ ਹੈ, ਕਦੇ ਕਿਸੇ ਮਸਜਿਦ ਦੇ ਵਿੱਚ ਕੁਛ ਇਹੋ ਜਿਹਾ ਹੋ ਜਾਂਦਾ ਹੈ। ਕਿਉਂ ਹੋ ਜਾਂਦਾ ਹੈ? ਸਿਰਫ ਉਹ ਲੋਕ ਜਿਨ੍ਹਾਂ ਨੇ ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨ ਵਾਲੇ ਲੋਕ ਆ ਜਿਹੜੇ, ਉਹ ਧਰਮ ਨੂੰ ਕੁਛ ਨਹੀਂ ਸਮਝਦੇ, ਉਹਨਾਂ ਲਈ ਧਰਮ ਕੋਈ ਚੀਜ਼ ਨਹੀਂ ਹੁੰਦਾ। ਔਰ ਹੋਣਾ ਇਹ ਚਾਹੀਦਾ ਹੈ ਕਿ ਧਰਮ ਮੂਹਰੇ ਹੋਣਾ ਚਾਹੀਦਾ, ਰਾਜਨੀਤੀ ਮਗਰ ਹੋਣੀ ਚਾਹੀਦੀ ਹੈ। ਉਹਨਾਂ ਦਾ ਧਰਮ ਮਗਰ ਹੈ, ਰਾਜਨੀਤੀ ਮੂਹਰੇ।
ਤੁਸੀਂ ਮੋਰਚੇ ਦਾ ਸਮਰਥਨ ਕਰਨ ਪਹੁੰਚੇ ਹੋ ਇੱਥੇ, ਪਰ ਅਕਸਰ ਹੀ ਬਹੁਤ ਘੱਟ ਸੰਗਤ ਹੁੰਦੀ ਹੈ ਇੱਥੇ, ਜਿਹੜਾ ਵਾ ਬਹੁਤ ਖਾਲੀ ਹੁੰਦਾ ਅਕਸਰ ਮੋਰਚਾ। ਲੱਗਦਾ ਕਿ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਵੱਡੇ ਲੀਡਰ ਜਿਹੜੇ ਆ ਬਹੁਤ ਸਾਰੇ, ਤੁਸੀਂ ਵੀ ਜਿਸ ਤਰੀਕੇ ਨਾਲ ਪਹੁੰਚੇ ਹੋ।
ਮੈਂ ਬੇਨਤੀ ਪਹਿਲਾਂ ਹੀ ਇਹ ਕੀਤੀ ਹੈ ਕਿ ਮੈਂ ਤਾਂ ਇਹ ਕਿਹਾ, ਹਰ ਇਕੱਲੇ ਲੀਡਰ ਦਾ ਨਹੀਂ, ਹਰ ਇੱਕ ਵਿਅਕਤੀ ਦਾ ਜਿਹੜਾ ਗੁਰੂ ਦੇ ਕੋਲੋਂ ਆਪਦੇ ਘਰ ਦੇ ਵਾਸਤੇ, ਆਪਦੇ ਬੱਚਿਆਂ ਵਾਸਤੇ, ਆਪਦੇ ਪਰਿਵਾਰ ਵਾਸਤੇ, ਆਪਦੇ ਜੀਵਨ ਵਾਸਤੇ, ਆਪਦੀ ਬੰਦ ਖਲਾਸੀ ਦੀ ਮੰਗ ਕਰਦਾ ਹੈ, ਤਾਂ ਉਹਦਾ ਤਾਂ ਫਰਜ਼ ਹੀ ਇੱਥੇ ਆ ਕੇ ਬਣਦਾ ਹੈ। ਇੱਥੇ ਆ ਕੇ ਝੁਕਣਾ, ਇੱਥੇ ਆ ਕੇ ਇਹਦੇ ਦਰ ਤੇ ਆ ਕੇ ਸੀਸ ਝੁਕਾਉਣਾ। ਤੇ ਜਿਹੜੀ ਜਿੱਥੇ ਇਹਨਾਂ ਨੂੰ ਮੈਂ ਕਹਾਂ ਵੀ ਜੇ ਅਸੀਂ ਇਹਨਾਂ ਦੀ ਲੋੜ ਪੂਰੀ ਕਰ ਸਕੀਏ ਤੇ ਨਹੀਂ, ਅਸੀਂ ਵੀ ਇੱਕ ਵੱਡੀ ਗੱਲ ਕਹਿ ਰਹੇ ਹੋਵਾਂਗੇ। ਅਸੀਂ ਇੰਨੀ ਸਮਰੱਥਾ 'ਚ ਨਹੀਂ ਆ ਕਿ ਗੁਰੂ ਨੂੰ ਸਾਡੀ ਲੋੜ ਹੋਵੇ, ਲੇਕਿਨ ਇਹ ਤਾਂ ਜ਼ਰੂਰ ਹੈ ਨਾ ਕਿ ਗੁਰੂ ਤੇ ਕੋਈ ਵਾਰ ਹੋਇਆ ਹੋਵੇ ਤਾਂ ਅਸੀਂ ਚੁੱਪ ਕਰਕੇ ਬੈਠੇ ਰਹੀਏ। ਤੇ ਸਾਰੀ ਸਿੱਖ ਸੰਗਤ ਨੂੰ ਇਹਦੇ 'ਚ ਆ ਕੇ ਯੋਗਦਾਨ ਪਾਉਣਾ ਚਾਹੀਦਾ।
ਧੰਨਵਾਦ ਜੀ।